ਜ਼ਿਲ੍ਹੇ ਮੋਗੇ ਅੰਦਰ ਪ੍ਰਸ਼ਾਸਨ ਅਤੇ ਸਿਆਸੀ ਸਰਪ੍ਰਸਤੀ ਦੇ ਹੇਠ ਲੋਕਾਂ ਦੀਆਂ ਕਰੋੜਾਂ ਰੁਪਏ ਦੀਆਂ ਜਾਇਦਾਦਾਂ ਤੇ ਹੋ ਰਹੇ ਨੇ ਲਗਾਤਾਰ ਨਜਾਇਜ਼ ਕਬਜ਼ੇ। ਜ਼ਿਲ੍ਹਾ ਮੋਗਾ ਬਣਿਆ ਨਜਾਇਜ਼ ਕਬਜ਼ਿਆਂ ਦਾ ਹੱਬ। ਜ਼ਿਲ੍ਹੇ ਮੋਗੇ ਦੇ ਅਧੀਨ ਪੈਂਦੇ ਪਿੰਡ ਕੋਟ ਈਸੇ ਖਾਂ ਵਿਖੇ ਮਨਿੰਦਰ ਕੁਮਾਰ, ਜਿਸ ਦਾ ਇੱਕ ਪਲਾਟ ਤਕਰੀਬਨ ਪੰਦਰਾਂ ਮਰਲੇ ਦਾ ਹੈ, ਜਿਸ ਦੀ ਰਜਿਸਟਰੀ ਪੰਜ ਗਿਆਰਾਂ ਦੋ ਹਜ਼ਾਰ ਅਠਾਈ ਨੂੰ ਹੋਈ ਸੀ ਅਤੇ ਇਸੇ ਜਗ੍ਹਾ ਦਾ ਇੰਤਕਾਲ ਮੇਰੇ ਨਾਮ ਤੇ ਹੀ ਬੋਲਦਾ ਹੈ, ਭਾਵ ਕਿ ਮਨਿੰਦਰ ਕੁਮਾਰ ਦੇ ਨਾਮ ਤੇ ਬੋਲਦਾ ਹੈ। ਜਦੋਂ ਉੱਨੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਆਪਣੀਆਂ ਦੁਕਾਨਾਂ ਦਿਖਾਉਣ ਲਈ ਆਏ ਤਾਂ ਸਾਡੇ ਪਲਾਟ ਸਾਡੇ ਪਲਾਟ ਦੇ ਕੋਲ ਪ੍ਰੀਤ ਦੂਆ, ਸੋਨੂ ਅਰੋੜਾ, ਅਮਿਤ ਬਜਾਜ ਦੇ ਕੋਲ ਪਲਾਟ ਤੇ ਕਬਜ਼ਾ ਕਰਨ ਦੀ ਯੋਜਨਾ ਬਣਾ ਰਹੇ ਸਨ। ਉਸ ਸਾਰੇ ਮਾਮਲੇ ਦੀ ਸੂਚਨਾ ਤੁਰੰਤ ਅਸੀਂ ਐਸਐਚਓ ਕੋਟ ਈਸੇ ਖਾਂ ਨੂੰ ਦਿੱਤੀ ਅਤੇ ਐਸਐਸਪੀ, ਡੀਐਸਪੀ ਦੇ ਸਾਰਾ ਮਾਮਲਾ ਜਿਹੜਾ ਹੈ ਧਿਆਨ ਦੇ ਵਿੱਚ ਲਿਆਂਦਾ ਗਿਆ ਅਤੇ ਕੋਰਟ ਨੇ ਸਾਨੂੰ ਇਸ ਦਾ ਸਟੇ ਆਰਡਰ ਵੀ ਦੇ ਦਿੱਤਾ ਹੈ। ਸੋ ਜਦੋਂ ਇਸ ਦਾ ਪੱਖ ਰਿੰਕੂ ਕਪੂਰ ਦੇ ਕੋਲੋਂ ਜਾਣਿਆ ਤਾਂ ਉਹਨੇ ਵੀ ਕਹਿ ਦਿੱਤਾ ਕਿ ਮੇਰਾ ਇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਇਹ ਜ਼ਮੀਨ ਜਿਹੜੀ ਮੈਂ ਉਹ ਇੰਦਰਜੀਤ ਪਲਟੇ ਦੇ ਕੋਲੋਂ ਲਈ ਹੈ। ਕੀ ਹੈ ਸਾਰਾ ਮਾਮਲਾ? ਆਓ ਆਪਾਂ ਦੋਨਾਂ ਧਿਰਾਂ ਦੇ ਪੱਖਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਜ਼ਿਲ੍ਹਾ ਮੋਗਾ ਤੋਂ ਸੁਖਮੰਦਰ ਸਿੰਘ ਸ਼ਾਂਤ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਸਮਝਾਓ ਕਿ ਤੁਹਾਡਾ ਪੂਰਾ ਮਾਮਲਾ ਕੀ ਆ ਔਰ ਕਿਵੇਂ ਤੁਹਾਡੇ ਜਿਹੜੇ ਹੈਗੀ ਆ ਪ੍ਰਾਪਰਟੀ ਤੇ ਇਹ ਜਿਹੜੇ ਕੋਟ ਈਸੇ ਖਾਂ ਦੇ ਲੋਕ ਨੇ, ਇਹਨਾਂ ਨੇ ਕਿਵੇਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪੂਰਾ ਮਾਮਲਾ ਹੈ ਕੀ ਹੈ?
ਮੈਂ ਜੀ ਦੋ ਕਨਾਲ ਜ਼ਮੀਨ ਮਾਸਟਰ ਇੰਦਰਪਾਲ ਪੁੱਤਰ ਰਾਮਕ੍ਰਿਸ਼ਨ ਤੋਂ ਦੋ ਹਜ਼ਾਰ ਅੱਠ ਚ ਖਰੀਦ ਕੀਤੀ ਸੀ, ਜਿਸ ਦੀ ਰਜਿਸਟਰੀ ਮੇਰੇ ਪਾਸ ਹੈ ਤੇ ਜਿਸ ਦਾ ਪੋਜੈਸ਼ਨ ਵੀ ਮੈਂ ਦੋ ਹਜ਼ਾਰ ਅੱਠ ਤੋਂ ਮੇਰੇ ਕੋਲ ਹੈ, ਜਿਸ ਦਾ ਇੰਤਕਾਲ ਮੇਰੇ ਕੋਲ ਹੋ ਚੁੱਕਾ ਹੈ ਤੇ ਜ- ਸਾਰਾ ਕੁਝ ਰਿਕਾਰਡ ਮੈਂ ਤੇਰਾਂ ਸਾਲਾਂ ਰਿਕਾਰਡ ਵੀ ਮੇਰੇ ਕੋਲ ਹੀ ਹੈਗਾ। ਇਸ ਤੋਂ ਬਾਅਦ ਮੇਰਾ ਗਿਆਰਾਂ ਤਰੀਕ ਨੂੰ ਰਾਤ ਨੂੰ ਮਤਲਬ ਸਾਹਮਣੇ ਜਿਹੜੇ ਅਹ, ਰਾਮਦੀਪ ਕਪੂਰ ਰਿੰਕੂ ਉਰਫ ਰਾਮ ਸਰੂਪ ਅਹ ਪੁੱਤਰ ਰਾਮ ਸਰੂਪ ਕਪੂਰ ਸਾਰਾ ਨੇ ਜਿੰਦਾ ਭੰਨਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਤੇਰੀ ਪ੍ਰਾਪਰਟੀ ਤੇ ਕਬਜ਼ਾ ਕਰ ਲੈਣਾ ਹੈ। ਤੇ ਸਾਨੂੰ ਜਦੋਂ ਪਤਾ ਲੱਗਾ, ਮੈਂ ਰਾਤ ਨੂੰ ਮੌਕੇ ਤੇ ਪਹੁੰਚਿਆ ਤੇ ਆਪਣੀ ਪ੍ਰਾਪਰਟੀ ਨੂੰ ਪੁਲਿਸ ਅਧਿਕਾਰੀਆਂ ਨੂੰ ਸੂਚਿਤ ਕੀਤਾ। ਰਾਤ ਨੂੰ ਦਸ ਵਜੇ ਵੀ, ਗਿਆਰਾਂ ਵਜੇ ਵੀ, ਐਸਐਸਪੀ ਮੋਗਾ ਨੂੰ ਵੀ ਫੋਨ ਲਾਏ, ਮੋਗਾ ਕੋਟ ਈਸੇ ਖਾਂ ਐਸਐਚਓ ਨੂੰ ਵੀ ਦਰਖਾਸਤ ਦਿੱਤੀ। ਇਸ ਤਰ੍ਹਾਂ ਕਰਕੇ ਪੰਜ ਸੱਤ ਬੰਦੇ ਮੇਰੀ ਪ੍ਰਾਪਰਟੀ ਤੇ ਕਬਜ਼ਾ ਕਰਨਾ ਚਾਹੁੰਦੇ ਹਨ ਤੇ ਆਸੇ ਦੁਆਲੇ ਗੇੜੇ ਗੂੜੇ ਕੱਢਦੇ ਰਹਿੰਦੇ ਹਨ ਤੇ ਜ- ਜਿੰਦਾ ਭੰਨ ਕੇ ਵਿੱਚ ਵੜਨ ਦੀ ਕੋਸ਼ਿਸ਼ ਕਰਦੇ ਹਨ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ, ਫਿਰ ਮੈਂ ਆਪਣੀ ਪ੍ਰਾਪਰਟੀ ਦੇ ਸਟੇ ਵਗੈਰਾ ਵੀ ਲੈ ਲਿਆ, ਕਬਜ਼ੇ ਦਾ, ਪੋਜੈਸ਼ਨ ਦਾ। ਮੌਕੇ ਉੱਪਰ ਲਿਜਾ ਕੇ ਆਪਣੇ ਨਕਸ਼ਾ ਨਵੀਸ ਨੂੰ ਸਕਾਈ ਮਿਣਤੀ ਵੀ ਕਰਾ ਕੇ, ਪੈਮਾਇਸ਼ ਕਰਾ ਕੇ ਅਦਾਲਤ ਵਿੱਚ ਪੇਸ਼ ਕਰ ਦਿੱਤਾ ਹੈ। ਉਸ ਤੋਂ ਬਾਅਦ ਇਹਨਾਂ ਨੇ ਇੱਕ ਕੋਈ ਜਾਅਲੀ ਰਜਿਸਟਰੀ ਕਰਾ ਕੇ ਅਗਲੇ ਦਿਨ ਹੀ ਰਜਿਸਟਰੀ ਕਰਾ ਕੇ ਪਲਾਟ ਵਿੱਚ ਵੜਨ ਦੀ ਕੋਸ਼ਿਸ਼ ਕੀਤੀ ਤੇ ਫਿਰ ਮੈਨੂੰ ਪਤਾ ਲੱਗਾ ਰਜਿਸਟਰੀ ਇਹਨਾਂ ਨੇ ਕਰਵਾ ਲਈ ਹੈ। ਮੈਂ ਤਹਿਸੀਲਦਾਰ ਸਾਹਿਬ ਦੇ ਪਾਸ ਪੇਸ਼ ਹੋਇਆ। ਪੇਸ਼ ਹੋਣ ਤੋਂ ਬਾਅਦ ਉਹਨਾਂ ਦਾ ਇੱਕ ਇੰਤਕਾਲ ਰੋਕ ਕੇ ਮਤਰਾਜਾ ਕਰਾ ਦਿੱਤਾ, ਜੋ ਕਿ ਅੱਜ ਨਕਲ ਮੈਨੂੰ ਮਤਰਾਜੇ ਦੀ ਮਿਲ ਚੁੱਕੀ ਹੈ। ਮਤਰਾਜੇ ਦੀ ਨਕਲ ਐਸਡੀਐਮ ਪਾਸ ਵੱਲੋਂ ਧਰਮਕੋਟ ਕੋਲੋਂ ਚਲੇ ਗਈ ਹੈ। ਨਕਲ ਲੈ ਲਈ ਹੈ, ਇੰਤਕਾਲ ਤੇ ਰੋਕ ਲਾ ਦਿੱਤੀ ਹੈ ਤੇ ਇਹਨਾਂ ਨੂੰ ਸਟੇ, ਮਤਲਬ ਅੱਜ ਤਰੀਕ ਤੇਈ ਨੂੰ ਉਹਨੂੰ ਮਤਲਬ ਜਿਹੜਾ ਸਟੇ ਮਿਲਿਆ ਸੀਗਾ, ਉਸ ਦੀ ਤਰੀਕ ਪਰਸੋਂ ਆਪਣੇ ਪੱਚੀ ਨੌ ਪੈ ਗਈ ਹੈ ਤੇ ਪਰਸੋਂ ਅਸੀਂ ਜਵਾਬ ਦੇਣਾ ਹੈ ਇਸ ਚੀਜ਼ ਦਾ।
ਕੌਣ ਬੰਦੇ ਆ?
ਇਹ ਰਿੰਕੂ ਦਾ ਫਾਦਰ ਰਾਮ ਸਰੂਪ ਕਪੂਰ ਸ਼ੁਰੂ ਤੋਂ ਹੀ ਮਤਲਬ ਕਬਜ਼ੇ ਕਰਨ ਦੀ ਕੋਸ਼ਿਸ਼ ਕਰਦਾ ਰਿਹਾ। ਕੋਰਟ ਵਿੱਚ ਸਰਪੰਚ ਹੋਣ ਦੇ ਨਾਤੇ ਇਹਨੇ ਬਹੁਤ ਘਪਲੇ ਵੀ ਕੀਤੇ ਹਨ, ਫਰਾਡ ਵੀ ਕੀਤੇ ਹਨ, ਸ਼ੈਲਰਾਂ ਦੇ ਚ ਮਾਲ ਵੀ ਚੋਰੀ ਕਰਕੇ ਵੇਚਿਆ ਹੈ। ਮਤਲਬ ਪਹਿਲਾਂ ਪਰਚੇ ਵੀ ਬਹੁਤ ਚੱਲਦੇ ਹਨ, ਕੀਤੇ ਹੋਏ ਗਿਆਰਾਂ ਬਾਰਾਂ ਪਰਚੇ ਵੀ ਦਰਜ ਹੋਏ ਹਨ।
ਕਣਕ ਵੀ ਚੋਰੀ ਕੀਤੀ ਹੈ। ਸ਼ੈਲਰ ਦਾ ਬਹੁਤ ਮਾਲ
ਹੁਣ ਇਹ ਰੇਤਾ ਭੂ ਮਾਫੀਆ ਦੇ ਰੇਤਾ ਪੈਸੇ ਪੂਸੇ ਇਕੱਠੇ ਕਰਕੇ ਤੇ ਆਪਣੇ ਇਹਦਾ ਬ੍ਰਦਰ ਜਿਹੜਾ ਅਸ਼ੋਕ ਕਪੂਰ ਹੈਗਾ, ਪਿੱਠ ਪਿੱਛੇ ਮਦਦ ਕਰਦਾ ਹੈ, ਜੋ ਕਿ ਇਸ ਟਾਈਮ ਮੁੱਖ ਦੇ ਲੋਕ ਅਦਾਲਤ ਦਾ ਜੱਜ ਲੱਗਾ ਹੈ ਤੇ ਉਸ ਦਾ ਲੜਕਾ ਵੀ ਮਤਲਬ ਹਾਈ ਕੋਰਟ ਵਿੱਚ ਏਜੀ ਜਨਰਲ ਬਣਿਆ ਹੋਇਆ ਹੈ।
ਰਿਸ਼ਵਤ ਖੋਰੀ ਦੇ ਸਾਰੇ ਪੈਸੇ ਇਹ ਇਹ ਜੀ ਹੈ।
ਉਹਦੀ ਸ਼ਹਿਰ ਦੇ ਪਿਛਲੇ ਪਾਸੇ ਤਹਿਸੀਲਦਾਰ ਨੂੰ, ਅਫਸਰਾਂ ਨੂੰ, ਪਟਵਾਰੀਆਂ ਨੂੰ ਧਮਕੇ, ਤੂੰ ਖਾਤੇ ਨਾਲ ਦਰਜ ਕਰ, ਤੂੰ ਇੰਤਕਾਲ ਦਾ ਦਰਜ ਕਰ, ਤੈਨੂੰ ਇਹ ਕਰ ਦਿਆਂਗੇ, ਉਹ ਕਰ, ਸਸਪੈਂਡ ਕਰਾ ਦਾਂਗੇ।
ਅਫਸਰਾਂ ਨੂੰ ਧਮਕਾਉਂਦੇ ਨੇ, ਅਫਸਰਾਂ ਦੇ ਉਹ
ਹਰ ਇੱਕ ਨੂੰ ਧਮਕੀਆਂ ਦੇ ਦੇ, ਡਰਾ ਡਰਾ ਕੇ ਲੋਨ ਦੇ ਹੱਕ ਵਿੱਚ ਕਰ ਦਿੱਤਾ ਹੈ।
ਆਪਦੇ ਹੱਕ 'ਚ ਫੈਸਲੇ ਕਰਦੇ।
ਇਸ ਤੋਂ ਕਰਕੇ ਪ੍ਰਸ਼ਾਸਨ ਵੀ ਛੁੱਟੀਆਂ ਲੈ ਕੇ ਤੇ ਕੁਝ ਅਧਿਕਾਰੀ ਚਲੇ ਗਏ ਹਨ, ਛੁੱਟੀ ਲੈ ਕੇ ਚਲੇ ਗਏ ਹਨ। ਜਿਸ ਤੱਕ ਮੈਨੂੰ ਪਤਾ ਲੱਗਾ ਹੈ, ਸਾਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹਨ, ਜਾਨੋਂ ਮਾਰਨ ਧਮਕੀਆਂ ਦਿੰਦੇ ਹਨ, ਮਾਰ ਦੇਣ ਦੀਆਂ।
ਕੁਝ
ਇਸ ਤੋਂ ਬਾਅਦ ਇਹ ਵੀ ਕਹਿੰਦੇ ਜੇ ਪਲਾਟ ਦੇ ਵੜਿਆ ਤੇ ਅਸੀਂ ਤੇਰੀ ਲੱਤਾਂ ਭੰਨ ਦਿਆਂਗੇ। ਸਾਨੂੰ ਕੋਟ ਈਸੇ ਖਾਂ ਵਿਖੇ ਜਾਣਾ ਔਖਾ ਲੱਗਦਾ ਹੈ।
ਪਲਾਟ ਪਲਾਟ ਸਾਡਾ ਬਹੁਤ ਜ਼ਿਆਦਾ ਕੀਮਤੀ ਹੈ।
ਸਾਨੂੰ ਮਾੜਾ ਜਿਹਾ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਆਸ਼ਵਾਸਨ ਨਹੀਂ ਮਿਲਿਆ। ਅਸੀਂ ਐਸਐਚਓ ਨੂੰ ਫੋਨ ਕਰਦੇ ਹਾਂ, ਉਹਨੂੰ ਨਹੀਂ ਫੋਨ ਚੱਕਦਾ ਕਿਸੇ ਤਰ੍ਹਾਂ ਦਾ। ਉਹਨੂੰ ਅਸੀਂ ਅੱਜ WhatsApp ਤੇ ਆਪਣਾ ਮਤਲਬ ਜੋ ਹੈਗਾ ਮਤਰਾਜਾ ਇੰਤਕਾਲ ਦਾ ਡੀਐਸਪੀ ਨੂੰ ਵੀ ਭੇਜਤਾ, ਐਸਆਈਬੀ ਸਾਹਿਬ ਨੂੰ ਵੀ ਭੇਜਤਾ, ਰੀਡਰ ਨੂੰ ਵੀ ਭੇਜਤਾ, ਆਪਣੀਆਂ ਜਿਹੜਾ ਮਤਰਾਜਾ ਇੰਤਕਾਲ ਦਾ ਰੌਲਾ ਚੱਲਦਾ ਹੈ ਅਸੀਂ ਵੀ ਭੇਜਤਾ।
ਸਾਰਾ ਮੈਸੇਜ ਭੇਜ।
ਸਾਨੂੰ ਵੀ ਸਾਡੀ ਇਸ ਤੇ ਕਾਰਵਾਈ ਕੀਤੀ ਜਾਵੇ, ਸਾਡੇ ਕਿ ਪ੍ਰੋਪਰਟੀ ਨੂੰ ਸੇਫ ਰੱਖਿਆ ਜਾਵੇ ਬਸ।
ਮੇਰਾ ਨਾਮ ਅਮਰਦੀਪ ਕਪੂਰ ਹੈ ਜੀ।
ਅੱਛਾ ਅਹ ਰਿੰਕੂ ਜੀ, ਇੱਕ ਤੁਹਾਡੇ ਤੇ ਜਿਹੜਾ ਹੈਗਾ ਅਹ ਤੁਹਾਡੇ ਤੇ ਇੱਕ ਜਿਹੜਾ ਅਹ ਜਿਹੜੀ ਹੈਗੀ ਆ ਪਾਰਟੀ ਆ ਮੋਗੇ ਦੀ ਆ, ਉਹਨਾਂ ਨੇ ਇੱਕ ਐਲੀਗੇਸ਼ਨ ਲਾਇਆ ਕਿ ਉਹਨਾਂ ਦਾ ਜਿਹੜਾ ਕੋਈ ਅਠਾਰਾਂ ਮਰਲੇ ਦਾ ਪਲਾਟ ਆ, ਉਹਨਾਂ ਤੇ ਤੁਸੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਰਿੰਕੂ ਜੀ, ਪੂਰਾ ਮਾਮਲਾ ਕੀ ਹੈ?
ਮੈਂ ਨਾ ਜੀ ਕੋਈ ਵੀ ਪਲਾਟ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਤਾਂ ਇੰਦਰਪਾਲ ਪਲਤਾ ਜੀ ਕੋਲ ਇੱਕ ਪਲਾਟ ਖਰੀਦਿਆ ਸਾਢੇ ਪੰਦਰਾਂ ਮਰਲੇ ਵੱਡੇ, ਚਾਰ ਦੀਵਾਰੀ ਕੀਤੀ, ਗੇਟ ਲੱਗਾ ਹੈ। ਮੇਰੇ ਕੋਲ ਉਹਨੇ ਪ੍ਰੋਪਰ ਰਜਿਸਟਰੀ ਵੀ ਮੇਰੇ ਕੋਲ ਹੈ। ਮੈਂ ਰਜਿਸਟਰੀ ਕਰਾਈ ਕਿ ਆਪਦਾ ਪਲਾਟ ਆਪਦੇ ਮੈਨੂੰ ਉਹਨਾਂ ਨੇ ਹੈਂਡਓਵਰ ਕੀਤਾ ਇੰਦਰਪਾਲ ਪਲਤਾ ਜੀ ਨੇ। ਉਹ ਪਲਾਟ ਮੇਰੇ ਕੋਲ, ਜਿਹਨੇ ਮੇਰੀ ਇੰਤਕਾਲ ਵੀ ਮੇਰੇ ਕੋਲ ਹੋਇਆ ਹੋਇਆ ਹੈ, ਰਿਕਾਰਡ ਮੁਤਾਬਕ ਮੇਰਾ ਹੈ। ਮੈਨੂੰ ਤਾਂ ਮੈਂ ਤਾਂ ਮਨਿੰਦਰ ਕੁਮਾਰ ਨੂੰ ਜਾਣਦਾ, ਮਨਿੰਦਰ ਕੁਮਾਰ ਜੀ ਕੌਣ ਹੈ? ਜੇ ਇਹਨਾਂ ਦਾ ਕੋਈ ਰੋਲਾ ਤਾਂ ਇੰਦਰਪਾਲ ਜੀ ਨਾਲ ਗੱਲ ਕਰ ਸਕਦੇ, ਮੈਨੂੰ ਤਾਂ ਕੋਈ ਹੈ ਹੀ ਨਹੀਂ ਕੋਈ। ਮੈਂ ਤਾਂ ਪਰਚੇਜ ਕੀਤਾ ਜੀ।
ਅਹ ਮਨਿੰਦਰ ਕੁਮਾਰ ਜੀ, ਇੱਕ ਉਹਨਾਂ ਨੇ ਜਿਹੜਾ ਹੈਗਾ, ਰਿੰਕੂ ਜੀ, ਉਹਨਾਂ ਨੇ ਮਨਿੰਦਰ ਕੁਮਾਰ ਨੇ ਜਿਹੜਾ ਤੁਹਾਡੇ ਤੇ ਐਲੀਗੇਸ਼ਨ ਲਾਇਆ ਕਿ ਅਹ ਸਾਡਾ ਜਿਹੜਾ ਹੈਗਾ ਅਹ ਜਿੰਦਰਾ ਭੰਨਣ ਦੀ ਕੋਸ਼ਿਸ਼ ਕੀਤੀ ਹੈ ਹੈਗੀ ਆ, ਜਿਹੜੀ ਉਹ ਪਲਾਟ ਪਿਆ ਉਹ ਤਿੰਨ ਕਰੋੜ ਦਾ ਪਲਾਟ ਹੈ, ਕੀ ਇਹ 'ਚ ਕਿੰਨੀ ਕੁ ਸੱਚਾਈ ਹੈ ਜੀ?
ਸਰ ਜੀ, ਗੱਲ ਏਦਾਂ ਹੈ ਕਿ ਜਦੋਂ ਮੈਨੂੰ ਇੰਦਰਪਾਲ ਜੀ ਨੇ ਰਜਿਸਟਰੀ ਕਰਾਤੀ, ਹੈਂਡਓਵਰ ਚਾਬੀ ਕਰਤੀ, ਜੋ ਤੁਹਾਨੂੰ ਮੈਂ ਪ੍ਰੂਫ ਨੱਥੀ ਨਾਲ ਦੇ ਰਿਹਾ, ਠੀਕ ਹੈ ਨਾ ਜੀ? ਮੇਰੀ ਜਗ੍ਹਾ ਮੇਰੇ ਨਾਂ ਹੈ ਤੇ ਇਹਨਾਂ ਜਿੰਦਾ ਕਿਸ ਤਰ੍ਹਾਂ ਲੱਗ ਗਿਆ ਜੀ? ਇੰਨੇ ਜਗ੍ਹਾ ਆਲਰੇਡੀ ਪਿੱਛੇ ਪਈ ਹੈ। ਮੇਰਾ ਉਹਨਾਂ ਦਾ ਕੋਈ ਰੋਲ ਹੀ ਨਹੀਂ। ਮੈਂ ਤਾਂ ਇੰਦਰਪਾਲ ਜੀ ਤੋਂ ਪਰਚੇਜ ਕੀਤੀ, ਨਾ ਕਿ ਮੈਂ ਮਨਿੰਦਰ ਕੁਮਾਰ ਜੀ ਤੋਂ ਪਰਚੇਜ ਕੀਤੀ।
ਵੀ ਹੁਣ ਇਹਦੇ ਚ ਕੀ, ਇਹ ਮਾਮਲੇ ਚ ਕੀ ਕਿੱਥੋਂ ਤੱਕ ਪਹੁੰਚਿਆ ਤੇ ਕੀ ਇਹਦੇ ਚ ਜੀ ਸਟੇ ਵਗੈਰਾ ਵੀ ਹੋਇਆ?
ਮਾ- ਮਾਮਲੇ ਕੋਈ ਸਟੇ ਨਹੀਂ ਹੋਇਆ ਜੀ। ਇਹ ਮੈਂ ਤਾਂ ਇੰਦਰਪਾਲ ਜੀ ਉਹ ਜਗ੍ਹਾ ਪਰਚੇਜ ਕੀਤੀ ਹੈ, ਜੋ ਕਿ ਇਹਨੇ ਪਹਿਲਾਂ ਮਾਲਕ, ਜੱਦੀ ਮਾਲਕ ਇੰਦਰਪਾਲ ਜੀ ਸੀ, ਇੰਦਰਪਾਲ ਜੀ ਪਰਚੇਜ ਕੀਤੀ, ਉਹਨਾਂ ਨੇ ਮੈਨੂੰ ਹੈਂਡਓਵਰ ਕਰਤਾ। ਜੋ ਮੇਰੇ ਰਿਕਾਰਡ ਤੁਹਾਡੇ ਨਾਲ ਤੁਹਾਨੂੰ ਨੱਥੀ ਕਰ, ਰਜਿਸਟਰੀ ਦੀ ਕਾਪੀ ਨਾਲ ਜਮ੍ਹਾਂ ਬੰਦੀ ਹੈ, ਜੋ ਰਿਕਾਰਡ ਹੈ ਉਹ ਮਤਲਬ ਮੁਤਾਬਕ ਮੈਂ ਮਾਲਕ ਹਾਂ। ਮੈਂ ਹੁਣ ਪਰਚੇਜ ਕੀਤੀ ਹੈ, ਨਾ ਕਿ ਮੈਂ ਮਨਿੰਦਰ ਕੁਮਾਰ ਜੀ ਦੇ। ਮਨਿੰਦਰ ਕੁਮਾਰ ਦੀ ਜਗ੍ਹਾ ਇਹਨਾਂ ਦੇ ਪਿੱਛੇ ਹੈ। ਉਹਨਾਂ ਦੇ ਜਿਹਨਾਂ ਮੈंने ਦੁਕਾਨਾਂ ਬਣੀਆਂ, ਇਹਨਾਂ ਦਾ ਮੀਟਰ ਵੀ ਲੱਗਾ ਹੋਇਆ ਇਹਨਾਂ ਦਾ ਖੁਦ ਦਾ।